ਤਾਂ ਇਹਨੇ ਉੱਥੇ ਰੁਕਣ ਦੀ ਬਜਾਏ ਜਦ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਸਾਡੀ ਟੀਮ ਵੱਲੋਂ ਵੀ ਉਹਨੂੰ ਚੇਜ਼ ਕੀਤਾ ਗਿਆ ਤੇ ਇਸ ਦੌਰਾਨ ਉਸਦੇ ਵੱਲੋਂ ਫਾਇਰਿੰਗ ਕੀਤੀ ਗਈ ਤੇ ਰਿਟੈਲੀਏਟਰੀ ਸਾਡੀ ਟੀਮ ਵੱਲੋਂ ਵੀ ਫਾਇਰਿੰਗ ਕੀਤੀ ਗਈ। ਤੇ ਉਸ ਤੋਂ ਬਾਅਦ ਇਹ ਫਿਰ ਅੱਗੇ ਜਦ ਸ਼ਾਰਪ ਟਰਨ ਲੈਂਦਾ ਹੋਇਆ, ਤੁਸੀਂ ਦੇਖਿਆ ਇੱਥੇ ਇੱਕਦਮ ਸ਼ਾਰਪ ਟਰਨ ਹੈ, ਸ਼ਾਰਪ ਟਰਨ ਲੈਂਦਾ ਹੋਇਆ ਜਦ ਇਹ ਮੁੜਿਆ ਤੇ ਉੱਥੇ ਨੂੰ ਇਹਦੀ ਮੋਟਰਸਾਈਕਲ ਸਮੇਤ ਇਹ ਗਿਰ ਗਿਆ ਤੇ ਇਹਨੂੰ ਜੋ ਸੱਟਾਂ ਲੱਗੀਆਂ ਤੇ ਹੁਣ ਆਪਾਂ ਇਹਨੂੰ ਸਿਵਲ ਹਸਪਤਾਲ 'ਚ ਸ਼ਿਫਟ ਕੀਤਾ ਜੀ।
ਮੈਮ, ਕਿੰਨੇ ਮਾਮਲਿਆਂ 'ਚ ਇਹ ਅਬਸਕੌਂਡਿੰਗ ਹੈ ਜਾਂ ਪੀਓ ਹੈ?
ਦੇਖੋ ਜੀ, ਦੋ ਮਾਮਲਿਆਂ ਦੇ ਵਿੱਚ ਇਹ ਪੀਓ ਹੈ। ਗੁਰਾਇਆ ਥਾਣੇ ਦੇ ਵਿੱਚ ਦੋ FIR register ਹੋਈਆਂ ਸੀ ਜਿਨ੍ਹਾਂ ਵਿੱਚ ਇਹ ਲੋੜੀਂਦਾ ਹੈ, ਪੀਓ ਬਣਿਆ ਹੋਇਆ ਜੀ। ਉਸ ਤੋਂ ਇਲਾਵਾ ਜਿਹੜੇ ਮੈਂ ਤੁਹਾਨੂੰ ਦੋ ਇਸ ਦੇ ਮੁਕੱਦਮੇ ਦੱਸੇ ਹੈ ਕਿ ਇੱਕ ਸਿਟੀ ਖਰੜ ਦਾ FIR ਹੈਗੀ ਹੈ, ਜਿਹਦੇ ਵਿੱਚ ਪਿਛਲੇ ਸਾਲ ਇੱਕ ਜਿਮ ਟ੍ਰੇਨਰ ਦੇ ਉੱਥੇ, ਜਿਮ ਮਾਲਕ ਦੇ ਜਾਂ ਜਿਮ ਟ੍ਰੇਨਰ ਤੇ ਇੱਕ ਫਾਇਰਿੰਗ ਕੀਤੀ ਗਈ ਸੀ ਜਿਮ 'ਚ ਵੜ ਕੇ। ਤੇ ਸੈਕੰਡਲੀ ਰੀਸੈਂਟ ਜਿਹੜਾ ਸੀਗਾ ਉਹ ਬੱਦੋਵਾਲ ਜਗਰਾਉਂ ਦੇ ਵਿੱਚ ਦਾਖਾ ਪੁਲਿਸ ਸਟੇਸ਼ਨ 'ਚ FIR register ਹੈ, ਜਿਸ ਵਿੱਚ ਇੱਕ ਲਗਜ਼ਰੀ ਕਾਰਾਂ ਦੇ ਸ਼ੋਰੂਮ ਤੇ ਫਾਇਰਿੰਗ ਕੀਤੀ ਗਈ ਸੀ ਤੇ ਉੱਥੇ ਚਿੱਟ ਸੁੱਟ ਕੇ ਕੌਸ਼ਲ ਚੌਧਰੀ ਗੈਂਗ ਨੇ ਕਲੇਮ ਕੀਤਾ ਸੀ ਕਿ ਇਹ ਫਾਇਰਿੰਗ ਉਹਨਾਂ ਵੱਲੋਂ ਕਰਾਈ ਗਈ ਹੈ। ਸੋ ਇਸ ਲਈ ਸਾਡਾ ਇਹ ਮੰਨਣਾ ਹੈ ਕਿ ਇਹ ਕੌਸ਼ਲ ਚੌਧਰੀ ਗੈਂਗ ਦਾ ਸ਼ੂਟਰ ਹੋ ਸਕਦਾ ਹੈ ਤੇ ਅੱਗੇ ਜਿਹੜੀ ਇਸ ਦੇ ਨਾਲ ਪੁੱਛਗਿੱਛ ਹੈਗੀ ਹੈ, ਹੋਰ ਕਿਸੇ ਵਾਰਦਾਤ 'ਚ ਐਸੋਸੀਏਟਿਡ ਹੈ ਜਾਂ ਹੋਰ ਗਰੁੱਪ ਨਾਲ ਐਸੋਸੀਏਟਿਡ ਹੈ, ਉਹ ਅਜੇ ਪੁੱਛਗਿੱਛ ਸਾਡੀ ਜਾਰੀ ਹੈ ਜੀ।
ਹਾਲੇ ਤੱਕ ਮੰਨਿਆ ਜਾਵੇ ਕਿ ਮਰਡਰ ਤੇ ਐਕਸਟੋਰਸ਼ਨ ਦੇ ਮਾਮਲਿਆਂ ਦੇ ਵਿੱਚ ਇਹ ਹਿੱਸਾ ਲੈਂਦਾ ਰਿਹਾ?
ਮਰਡਰ ਦੇ ਮਾਮਲਿਆਂ ਦੇ ਵਿੱਚ ਇਹ ਵਾਂਟਡ ਹੈਗਾ। ਦੋ ਕੇਸਿਸ, ਤਿੰਨ ਕੇਸ ਤੇ ਆਪਣੇ ਸਾਹਮਣੇ ਹੀ ਆ ਗਏ ਜਿਨ੍ਹਾਂ ਦੇ ਵਿੱਚ ਇਹ ਵਾਂਟਡ ਹੈ ਜੀ।
ਹੁਣ ਕੋਈ ਵਾਰਦਾਤ ਕਰਨ ਜਾ ਰਿਹਾ ਸੀਗਾ? ਹੁਣ ਕੋਈ ਨਵੀਂ ਵਾਰਦਾਤ ਕਰਨ ਜਾ ਰਿਹਾ ਸੀਗਾ?
ਜੀ, ਕੁੱਲ ਕੁੱਲ 7 ਤੋਂ 8 ਰਾਉਂਡ ਫਾਇਰ ਹੋਏ ਆ ਜੀ।
ਕੋਈ ਨਵੀਂ ਵਾਰਦਾਤ ਕਰਨ ਜਾ ਰਿਹਾ ਸੀਗਾ ਜੀ?
ਉਹ ਪੁੱਛਗਿੱਛ ਦਾ ਹਿੱਸਾ ਹੈ ਜੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਅੱਜ ਕ੍ਰਾਈਮ ਸੀਨ ਤੇ ਕੀ ਹੋਇਆ? ਨਾਕੇਬੰਦੀ ਕੀਤੀ ਹੋਈ ਸੀ, ਕੀ ਇਨਸੀਡੈਂਟ ਕੀ ਹੋਇਆ ਸੀ?
ਜੀ, ਉਹ ਆਪਾਂ ਸ਼ੇਅਰ ਕਰ ਲੈਂਦਾ।
ਠੀਕ ਹੈ ਜੀ।
Thank you.